ਮੰਤਰੀ ਔਰ ਉਪ ਉਪ ਮੁੱਖ ਮੰਤਰੀ ਰੋਜ਼ ਵਿਕਾਸ ਦੇ ਤੇ ਪੰਜਾਬ ਦੀ ਤਰੱਕੀ ਦੇ ਦਾਅਵੇ ਕਰਦੇ ਨੇ, ਉਹ ਸਰਾਸਰ ਝੂਠ ਨੇ। ਪੰਜਾਬ ਦੇ ਵਿੱਚ ਮਨੁੱਖਤਾ ਦਾ ਘਾਣ ਹੋ ਰਿਹਾ ਔਰ ਆਮ ਨਾਗਰਿਕ ਔਰ ਕੋਈ ਇਨਸਾਫ ਨਾਂ ਦੀ ਚੀਜ਼ ਨਹੀਂ। ਦੋ ਦੋ ਇਸ਼ੂਜ਼ ਮੈਂ ਅੱਜ ਤੁਹਾਡੇ ਸਾਹਮਣੇ ਪੇਸ਼ ਕਰਨੇ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਜੰਗਲ ਰਾਜ ਹੈ ਪੰਜਾਬ, ਸੰਵਿਧਾਨ ਦਾ ਰਾਜ ਚਕਨਾ ਚੂਰ ਹੋ ਚੁੱਕਿਆ। ਸਾਡੇ ਨਾਲ ਮੇਰੇ ਲੈਫਟ ਸਾਈਡ ਤੇ ਜਿਹੜੇ ਬਲਵਿੰਦਰ ਕੌਰ ਜੀ ਵਿਰਕ ਬੈਠੇ ਨੇ, ਇਹ ਕੈਲੀਫੋਰਨੀਆ ਤੋਂ ਮੇਰੇ ਜ਼ਿਲ੍ਹੇ ਦੇ ਐਨ ਆਰ ਆਈਜ਼ ਨੇ। ਇਹਨਾਂ ਨੇ ਇਹਨਾਂ ਨੂੰ ਇੱਕ ਰਾਗੀ ਜੱਥੇ ਨੇ ਮਿਸਲੀਡ ਕਰਕੇ ਵੀਹ ਹਜ਼ਾਰ ਡਾਲਰ ਅਮਰੀਕਾ ਤੋਂ ਲਿਆ ਕੇ ਇਹਨਾਂ ਦੇ ਪੈਸਿਆਂ ਨਾਲ ਖੁਦ ਦੀ ਪ੍ਰਾਪਰਟੀ ਲੈ ਲਈ। ਇਹ ਉਦਣ ਤੋਂ ਜਦ ਇਹਨਾਂ ਨੂੰ ਪਤਾ ਲੱਗਿਆ ਕਿ ਬੇਈਮਾਨੀ ਹੋਈ ਆ, they have been running from pillar to post. ਬਹੁਤ ਥਾਈਂ ਇਹਨਾਂ ਨੇ ਸ਼ਿਕਾਇਤਾਂ ਕੀਤੀਆਂ, ਪੁਲਿਸ ਨੇ ਕਿਸੇ ਨੇ ਕੋਈ ਗੱਲ ਗੁਹਾਰ ਨਾ ਸੁਣੀ, ਤਾਂ ਅਲਟੀਮੇਟਲੀ ਇਹਨਾਂ ਨੂੰ ਇੱਕ ਐਸਜੀਪੀਸੀ ਦੇ EMPLOYEE ਨੇ ਇਹਨਾਂ ਨੂੰ ਇੱਕ ਹੋਰ ਚੀਟ, ਇੱਕ ਠੱਗ ਵਕੀਲ ਦੇ ਨਾਲ ਮਿਲਾ ਦਿੱਤਾ ਚੰਡੀਗੜ੍ਹ। ਮਿਸਟਰ ਚੰਦਰ ਸ਼ੇਖਰ ਕੋਈ ਉੱਥੇ ਮੁੰਸ਼ੀ ਟਰਨ ਲਾਇਰ ਨੇ, ਹਾਈ ਕੋਰਟ ਵਿੱਚ ਪ੍ਰੈਕਟਿਸ ਕਰਦੇ। ਉਹਨਾਂ ਨੇ ਇਹਨਾਂ ਨੂੰ ਇਨਸਾਫ ਲੈਣ ਦੇ ਨਜ਼ਰੀਏ ਦੇ ਨਾਲ, ਬਹਾਨੇ ਦੇ ਨਾਲ ਅੰਮ੍ਰਿਤਸਰ ਵਿੱਚ ਆਣ ਕੇ ਇਹਨਾਂ ਕੋਲੋਂ ਦੋ ਕਿਸ਼ਤਾਂ ਵਿੱਚ ਤੇਰਾਂ ਲੱਖ ਰੁਪਇਆ ਲਿਆ। ਔਰ ਉਹ ਵਕੀਲ ਕਹਿੰਦਾ ਵਾ ਕਿ ਤੇਰਾਂ ਲੱਖ ਰੁਪਇਆ ਮੈਂ ਲੈ ਰਿਹਾ ਵਾਂ, ਚੀਫ ਜਸਟਿਸ ਜਿਹੜਾ ਕਿ ਫਰਸਟ ਡੀਬੀ ਹੈ, ਡਬਲ ਬੈਂਚ ਬੈਠਦਾ ਹਾਈ ਕੋਰਟ ਦਾ, ਅਤੇ ਨਾਲ ਉਹਨਾਂ ਦੇ ਜਿਹੜੇ ਜੱਜ ਸਾਹਿਬ ਬੈਠਦੇ ਨੇ, ਤੁਹਾਡਾ ਕੇਸ ਉੱਥੇ ਲੜਿਆ ਜਾਊਗਾ, ਤੁਹਾਨੂੰ ਮੈਂ ਇਹ ਕੇਸ ਜਿੱਤ ਕੇ ਦਵਾਉਂਗਾ। ਜੱਜਸ ਦੇ ਨਾਮ ਦੇ ਉੱਤੇ ਤੇਰਾਂ ਲੱਖ ਰੁਪਇਆ ਜੱਜਸ ਔਰ ਸੀਬੀਆਈ ਦੀ ਇਨਕੁਆਇਰੀ ਕਰਵਾਉਂਗਾ, ਵਿਜੀਲੈਂਸ ਤੋਂ ਮੈਂ ਪ੍ਰੋਬ ਕਰਵਾਉਂਗਾ। ਇਹ ਸਾਰੀਆਂ ਗੱਲਾਂ ਦੇ ਉੱਤੇ ਤੇਰਾਂ ਲੱਖ ਰੁਪਇਆ ਇਹਨਾਂ ਕੋਲੋਂ ਹੋਰ ਲੈ ਰਿਹਾ। ਤੋਂ ਇਹਨਾਂ ਨੇ ਹੁਣ ਆਪਣੀ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹ ਚੀਫ ਜਸਟਿਸ ਸਾਹਿਬ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਵੀ ਭੇਜ ਦਿੱਤੀ ਹੈ ਔਰ ਇਹਨਾਂ ਨੇ ਪੁਲਿਸ ਨੂੰ ਦੁਬਾਰਾ ਫਿਰ ਰਿਪਰੈਜ਼ੈਂਟ ਕੀਤਾ। ਔਰ ਉਹਦੇ 'ਚ ਮੈਂ ਵੀ ਅੱਜ ਬੇਨਤੀ ਕਰਨ ਲੱਗਿਆ ਕਿ ਅਗਰ ਐਨ ਆਰ ਆਈਜ਼ ਨਾਲ ਇਸ ਤਰ੍ਹਾਂ ਦੁਰਵਿਵਹਾਰ ਹੋਣਾ ਵਾ, ਅਗਰ ਇਸ ਤਰ੍ਹਾਂ ਉਹਨਾਂ ਦੇ ਨਾਲ ਦਿਨ ਦਿਹਾੜੇ ਠੱਗੀ ਹੋਣੀ ਆ, ਪਹਿਲਾਂ ਇੱਥੋਂ ਦੇ ਲੋਕਲ ਆਦਮੀ ਠੱਗੀ ਮਾਰਦੇ ਨੇ, police stands as a mute spectator, ਫਿਰ ਉਹਦੇ ਨਾਲ ਕਚਹਿਰੀਆਂ ਦੇ ਨਾਮ ਦੇ ਉੱਤੇ ਵਕੀਲ ਠੱਗੀ ਮਾਰਦੇ ਨੇ, ਤਾਂ ਇਹ ਕਿੱਥੇ ਜਾਣਗੇ? ਮੈਂ ਔਰ ਮੈਂ ਇਹਦੇ 'ਚ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ ਕਿ ਜਿੰਨੇ ਤੁਸੀਂ ਐਨ ਆਰ ਆਈ ਸੰਮੇਲਨ ਕਰ ਰਹੇ ਹੋ ਪੰਜਾਬ 'ਚ, ਇਹ ਮਹਿਜ਼ ਇੱਕ ਫਾਰਸ ਹੈ, ਇਹ ਇਹਦਾ ਕੋਈ ਫਾਇਦਾ ਨਹੀਂ ਜੇ ਜੇ ਜਦ ਤੱਕ ਇਸ ਤਰ੍ਹਾਂ ਦੇ ਐਨ ਆਰ ਆਈ ਜਿਹੜੇ ਬਲਵਿੰਦਰ ਕੌਰ ਜੀ ਵਿਰਕ ਨਾਲ ਠੱਗੀ ਮਾਰਨ ਵਾਲੇ ਪੰਜਾਬ ਦੇ ਬਾਸ਼ਿੰਦੇ, ਉਹਨਾਂ ਨੂੰ ਤੁਸੀਂ ਉਹਨਾਂ ਨੂੰ ਸਜ਼ਾ ਨਹੀਂ ਦਿਓਗੇ, ਉਹਨਾਂ ਨੂੰ ਉਹਨਾਂ ਦੇ ਖਿਲਾਫ ਮੁਕੱਦਮੇ ਨਹੀਂ ਦਰਜ ਕਰੋਗੇ, ਉਨੀ ਦੇਰ ਤਾਈਂ ਅਸੀਂ ਪੰਜਾਬ ਦੇ ਲੋਕ ਮਹਿਜ਼ ਤੁਹਾਡੇ ਸਾਰੇ ਗੱਲਾਂ ਨੂੰ ਸਟੰਟ ਸਮਝਾਂਗੇ। ਔਰ ਦੂਜੇ ਪਾਸੇ ਮੈਂ ਅਪੀਲ ਕਰਨਾ ਚਾਹੁੰਦਾ ਚੀਫ ਜਸਟਿਸ ਸਾਹਿਬ ਨੂੰ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ, ਕਿ ਤੋ ball is in your court now. ਜਿਹੜੇ ਵਕੀਲ ਜਿਹੜੇ ਕਿ ਬਿਲਕੁਲ ਹਾਈ ਕੋਰਟ ਵਿੱਚ ਪ੍ਰੈਕਟਿਸ ਕਰ ਰਹੇ ਨੇ, ਜਿਨ੍ਹਾਂ ਨੇ ਜੁਡੀਸ਼ਰੀ ਦੇ ਨਾਮ ਦੇ ਉੱਤੇ ਤੇਰਾਂ ਲੱਖ ਰੁਪਇਆ ਸੀਗੇ, ਇਹ ਨਹੀਂ ਕਹਿ ਰਹੇ ਕਿ ਜੱਜਸ ਨੇ ਲਿਆ ਵਾ, ਕਿਉਂਕਿ ਇਹਦੇ ਵਿੱਚ ਬੜਾ ਕਲੀਅਰ ਕੱਟ ਡਿਸੀਜਨ ਆ ਗਿਆ ਉਸੇ ਕੇਸ ਵਿੱਚ ਕਿ ਇਹਨਾਂ ਨੇ ਚੀਫ ਜਸਟਿਸ ਸਾਹਿਬ ਦੀ ਜਿਹੜੀ ਫਰਸਟ ਡੀਬੀ ਆ, ਉਹਨਾਂ ਨੇ ਇਹਨਾਂ ਦਾ ਕੇਸ ਡਿਸਮਿਸ ਕਰਤਾ ਸੀਗਾ। ਅਗਰ ਕਿਤੇ ਉਹ ਕੇਸ ਐਕਸੈਪਟ ਹੋ ਜਾਂਦਾ, ਫਿਰ ਤਾਂ ਤੇਰਾਂ ਲੱਖ ਰੁਪਇਆ ਉਹ ਵਕੀਲ ਮਾਰ ਗਿਆ ਸੀਗਾ। ਇਹ ਪੈਸੇ ਦੇ ਇਲਜ਼ਾਮ ਕੇਵਲ ਤੇ ਕੇਵਲ ਉਸ ਮੁੰਸ਼ੀ ਟਰਨਡ ਵਕੀਲ ਚੰਦਰ ਸ਼ੇਖਰ ਤੇ। ਮੈਂ ਚੀਫ ਜਸਟਿਸ ਸਾਹਿਬ ਨੂੰ ਅਪੀਲ ਕਰੂੰਗਾ ਕਿ ਦੋਨੇ ਕੰਮ, ਨਾਲੇ ਤਾਂ ਇਹਨਾਂ ਨੂੰ ਪੁਲਿਸ ਤੋਂ ਇਨਸਾਫ ਲੈ ਕੇ ਦਿਓ ਤੇ ਨਾਲ ਇਹਨਾਂ ਨੂੰ ਉਸ ਵਕੀਲ ਦਾ ਲਾਇਸੈਂਸ ਕੈਂਸਲ ਕਰਕੇ ਉੱਤੇ ਐਫ ਆਈ ਆਰ ਦਰਜ ਕਰਕੇ ਉਹ ਤੇਰਾਂ ਲੱਖ ਰੁਪਇਆ ਬਲਵਿੰਦਰ ਕੌਰ ਜੀ ਦਾ ਵਾਪਸ ਦਵਾਇਆ ਜਾਵੇ। This is my demand and so far this case is concerned.
ਦੂਸਰਾ ਕਿਹੜਾ ਮੈਟਰ?